ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਆਪਣਾ ਦੁਬਾਰਾ ਤੋਂ ਉਹੀ ਰੈਣ ਬਸੇਰੇ ਦਾ ਹੈ ਜੋ ਪਿੰਡ Lalluana ਜ਼ਿਲ੍ਹਾ ਮਾਨਸਾ ਵਿੱਚ ਤਿਆਰ ਹੋ ਰਿਹਾ ਸੀ। ਅੱਜ ਪ੍ਰੋਪਰ ਤੌਰ 'ਤੇ ਤਿਆਰ ਹੋ ਚੁੱਕਾ ਹੈ। ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਸੀ। ਅੱਜ ਆਪਾਂ ਪਾਰਟ ਟੂ ਲੈ ਕੇ ਆਏ ਹਾਂ। ਦੇਖੋ ਕਿੰਨੀ ਸੋਹਣੀ ਕਲਾਕਾਰੀ ਕੀਤੀ ਗਈ ਹੈ ਜੋ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਦੇਖੋ ਬਹੁਤ ਸੋਹਣਾ ਰੰਗ ਕੀਤਾ ਗਿਆ ਇਸ ਉੱਪਰ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਰਨੈਲ ਸਿੰਘ ਜੀ ਅਮਰੀਕਾ ਵਾਲੇ, ਜਿਨ੍ਹਾਂ ਸਦਕਾ ਇਹ ਕੰਮ ਹੋਇਆ। ਲੋੜ ਆ ਹਰ ਪਿੰਡਾਂ ਵਿੱਚ ਐਵੇਂ ਦੇ ਕਾਰਜ ਹੋਣ। ਬਾਕੀ ਸਾਨੂੰ ਪਿੰਡ 'ਤੇ ਮਾਣ ਹੈ, ਫਖਰ ਹੈ। ਚਲੋ ਆਪਾਂ ਹੁਣ ਇਹਦਾ ਵਿਊ ਤੁਹਾਨੂੰ ਬਾਬਾ ਸਿੱਧ ਭੋਈ ਜੀ ਦੀ ਸਮਾਧ ਉੱਪਰੋਂ ਦਿਖਾਉਂਦੇ ਹਾਂ। ਦੇਖੋ ਕਿਵੇਂ ਦਾ ਲੱਗਦਾ ਹੈ। ਦੇਖੋ ਜੋ ਕਹਿੰਦੇ ਸੀਗੇ ਇੱਥੇ ਦਰਖਤ ਲਗਾਓ, ਦੇਖੋ ਤੁਸੀਂ ਦਰਖਤ ਵੀ ਦੇਖ ਸਕਦੇ ਹੋ। ਇਹਦੇ ਨੇੜੇ ਤੇੜੇ ਬਹੁਤ ਦਰਖਤ ਲੱਗੇ ਹੋਏ ਹਨ, ਦੇਖ ਸਕਦੇ ਹੋ ਤੁਸੀਂ। ਧੰਨਵਾਦ ਜੀ, thank you ਜੀ ਬਲੌਗ ਨੂੰ ਦੇਖਣ ਲਈ। ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਨਵੀਂ ਅਪਡੇਟ ਪਿੰਡ ਬਾਰੇ ਹੋਰ ਦੇ ਸਕੀਏ। Thank you, thank you.